ਤੁਸੀਂ ਸੁਣ ਰਹੇ ਹੋ ਨਾਵਲ ਚੜ੍ਹੈ ਤੁਰੰਗ ਉਡਾਵੈ ਬਾਜ। ਹੁਣ ਤੱਕ ਅਸੀਂ ਪੰਦਰਵੀਂ ਸਾਖੀ ਦੀ ਵੀਡੀਓ 'ਚ ਜਾਣਿਆ ਕਿ ਆਖਿਰ ਕਿਵੇਂ ਸਿੰਘਾਂ ਨੇ ਲਾਲ ਕਿਲ੍ਹੇ ਤੇ ਖਾਲਸਾਈ ਨਿਸ਼ਾਨੀ ਝੰਡਾ ਲਹਿਰਾ ਦਿੱਤਾ। ਇਸ ਵੀਡੀਓ 'ਚ ਅਸੀਂ ਜਾਣਾਂਗੇ ਕਿ ਪਹਿਲਾਂ ਜੱਸਾ ਸਿੰਘ ਆਹਲੂਵਾਲੀਏ ਨੂੰ ਸੁਲਤਾਨ ਉਲ ਕੌਮ ਦਾ ਬਾਦਸ਼ਾਹ ਘੋਸ਼ਿਤ ਕੀਤਾ ਗਿਆ, ਪਰ ਰਾਮਗੜ੍ਹੀਏ ਸਰਦਾਰਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਜੱਸਾ ਸਿੰਘ ਆਹਲੂਵਾਲੀਏ ਨੇ ਆਪ ਬੈਠਣ ਦੀ ਥਾਂ ਤਖਤ ਪੰਜਾਂ ਸਿੰਘਾਂ ਦੇ ਹਵਾਲੇ ਕਰ ਦਿੱਤਾ, ਕਿਉਂਕਿ ਜੱਸਾ ਸਿੰਘ ਆਹਲੂਵਾਲੀਏ ਨੂੰ ਰਾਮਗੜ੍ਹੀਏ ਸਰਦਾਰਾਂ ਦੀ ਗੱਲ ਠੀਕ ਲੱਗੀ ਕਿ ਜਿੱਤ ਖਾਲਸੇ ਦੀ ਹੈ ਤੇ ਅਸੀਂ ਤਖਤ ਤੇ ਕਿਸੇ ਇੱਕ ਨੂੰ ਨਹੀਂ ਬਿਠਾ ਸਕਦੇ। ਸੋ ਬਾਅਦ ਵਿੱਚ ਜੱਸਾ ਸਿੰਘ ਰਾਮਗੜ੍ਹੀਏ ਨੇ ਤਖਤ ਦੀ ਸਿੱਲ੍ਹ ਉਖਾੜ ਕੇ ਰਾਮਗੜ੍ਹੀਏ ਬੁੰਗੇ ਵਿੱਚ ਰੱਖ ਦਿੱਤੀ। ਜੱਸਾ ਸਿੰਘ ਰਾਮਗੜ੍ਹੀਏ ਨੇ ਅਜਿਹਾ ਕਿਉਂ ਕੀਤਾ ਤੇ ਇਸ ਪਿੱਛੇ ਕੀ ਮਨੋਰਥ ਸੀ, ਆਓ ਜਾਣੀਏ। ਸਰਦਾਰ ਨੇ ਬਾਕੀ ਸਰਦਾਰਾਂ ਦੀ ਉਡੀਕ ਕੀਤੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਅੱਗੇ ਲਾ ਕੇ ਲਾਲ ਕਿਲ੍ਹੇ ਵਿੱਚ ਦਾਖਲ ਹੋਏ। ਜਮਨਾ ਕੰਢੇ ਪੜਾਅ ਲਾਉਣ ਤੇ ਕੁੱਲ ਤਿੰਨ ਦਿਨ ਮਗਰੋਂ ਹੀ ਸਿੰਘ ਕਿਲ੍ਹੇ ਅੰਦਰ ਦੀਵਾਨੇ ਆਮ ਦੇ ਸਾਹਵੇਂ ਖਲੋਤੇ ਸਨ। ਬਾਬਰ ਤੋਂ ਲੈ ਕੇ ਸ਼ਾਹ ਆਲਮ ਤੱਕ ਸਭ ਇਸੇ ਥਾਂ ਦਰਬਾਰ ਲਾਉਂਦੇ ਰਹੇ ਸਨ। ਇਸੇ ਦੀਵਾਨੇ ਆਮ ਤੋਂ ਕਹਿਰੇ ਫੁਰਮਾਨ ਜਾਰੀ ਹੁੰਦੇ ਰਹੇ ਸਨ। ਉਹ ਭਾਵੇਂ ਔਰੰਗਜ਼ੇਬ ਨੇ ਕੀਤੇ, ਫਰੁਖਸ਼ੀਅਰ ਨੇ ਤੇ ਭਾਵੇਂ ਉਸ ਤੋਂ ਮਗਰੋਂ ਸ਼ਾਹ ਆਲਮ ਤੱਕ ਹੋਏ ਸਾਰੇ ਰਾਜਿਆਂ ਨੇ। ਤੈਮੂਰ, ਬਾਬਰ, ਹਮਾਯੂੰ ਤੋਂ ਲੈ ਕੇ ਨਾਦਰ, ਅਬਦਾਲੀ ਸਭ ਕਦੇ ਨਾ ਕਦੇ ਇਸ ਦੀਵਾਨੇ ਆਮ ਵਿੱਚ ਬਣੇ ਤਖਤ ਉੱਤੇ ਬੈਠੇ ਹੀ ਸਨ। ਇਸੇ ਤਖਤ ਉੱਤੇ ਹੀ ਖਾਸ ਮੌਕਿਆਂ ਤੇ ਤਖਤੇ ਤਾਊਸ ਲਿਆਂਦਾ ਜਾਂਦਾ ਸੀ, ਜਿਸ ਵਿੱਚ ਬਾਦਸ਼ਾਹ ਆਸਣ ਲਾਉਂਦਾ ਸੀ। ਉਹ ਤਖਤੇ ਤਾਊਸ ਨਾਦਰ ਆਪਣੇ ਨਾਲ ਲੈ ਗਿਆ ਸੀ, ਦੋਵੇਂ ਕੀਮਤੀ ਮੋਹਰਾਂ ਤੇ ਕੋਹੀਨੂਰ ਸਮੇਤ। ਸਿੰਘਾਂ ਨੇ ਦੀਵਾਨੇ ਆਮ ਵਿੱਚ ਦਰਬਾਰ ਲਗਾਇਆ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਤਖਤ ਉੱਤੇ ਬਿਠਾਇਆ ਤੇ ਉਸ ਨੂੰ ਪਾਤਸ਼ਾਹ ਕਹਿ ਕੇ ਸੰਬੋਧਨ ਕੀਤਾ। ਇਹ ਉਹੀ ਬਚਨ ਪੂਰੇ ਹੋ ਰਹੇ ਸਨ ਜੋ ਕਦੇ ਮਾਤਾ ਸੁੰਦਰੀ ਜੀ ਨੇ ਤੇ ਨਵਾਬ ਕਪੂਰ ਸਿੰਘ ਨੇ ਕਹੇ ਸਨ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਸੰਕੇਤਕ ਬਾਦਸ਼ਾਹ ਘੋਸ਼ਿਤ ਕੀਤਾ ਗਿਆ, ਪਰ ਰਾਮਗੜ੍ਹੀਏ ਸਰਦਾਰਾਂ ਨੇ ਇਸ ਦਾ ਵਿਰੋਧ ਕੀਤਾ। ਇਸ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਿੰਘਾਸਨ ਉੱਤੇ ਆਪ ਬੈਠੇ ਰਹਿਣ ਦੀ ਥਾਂ ਤਖਤ ਪੰਜਾਂ ਸਿੰਘਾਂ ਹਵਾਲੇ ਕਰ ਦਿੱਤਾ ਤੇ ਉਹਨਾਂ ਨੂੰ ਬਿਰਾਜਣ ਦੀ ਬੇਨਤੀ ਕੀਤੀ। ਰਾਮਗੜ੍ਹੀਏ ਸਰਦਾਰ ਠੀਕ ਆਖਦੇ ਹਨ ਕਿ ਜਿੱਤ ਖਾਲਸੇ ਦੀ ਹੈ ਤੇ ਅਸੀਂ ਕਿਸੇ ਇੱਕ ਨੂੰ ਤਖਤ ਉੱਤੇ ਕਿਉਂ ਬਿਠਾਈਏ? ਸਾਡੀ ਅਗਵਾਈ ਸਦਾ ਪੰਜਾਂ ਸਿੰਘਾਂ ਕੀਤੀ ਹੈ, ਸੋ ਤਖਤ ਉੱਤੇ ਵੀ ਪੰਜਾਂ ਸਿੰਘਾਂ ਨੂੰ ਹੀ ਬਿਠਾਇਆ ਜਾਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਇਹ ਕਹਿਣ ਤੇ ਸਭ ਸਹਿਮਤ ਹੋਏ। ਅੱਜ ਤੋਂ ਕੋਈ ਪਝੱਤਰ ਸਾਲ ਪਹਿਲਾਂ ਸੱਚੇ ਪਾਤਸ਼ਾਹ ਆਖ ਗਏ ਸਨ ਕਿ ਰਾਜ ਕਰੇਗਾ ਖਾਲਸਾ। ਬੇਸ਼ੱਕ ਖਾਲਸੇ ਨੇ ਬ੍ਰਹਮੰਡੀ ਰਾਜ ਸੰਭਾਲਣਾ ਹੈ ਤੇ ਸਿੰਘਾਂ ਦੀ ਪਾਤਸ਼ਾਹੀ ਕਾਲ ਤੋਂ ਪਾਰ ਹੈ। ਨਿਹਚਲ ਰਾਜ ਸਤਿਗੁਰਾਂ ਸਾਨੂੰ ਬਖਸ਼ਿਆ ਹੈ, ਪਰ ਅੱਜ ਅਸੀਂ ਇਸ ਦੁਨਿਆਵੀ ਤਖਤ ਉੱਤੇ ਬੈਠ ਵੀ ਰਾਜਿਆਂ ਨੂੰ ਦੱਸਾਂਗੇ ਕਿ ਰਾਜ ਦੀ ਅਸਲ ਪਰਿਭਾਸ਼ਾ ਕੀ ਹੈ। ਕੀ ਰਾਜੇ ਨੇ ਤਖਤ ਉੱਤੇ ਬੈਠ ਆਪਣਾ ਹੁਕਮ ਚਲਾ ਕੇ ਰਾਜ ਕਰਨਾ ਹੁੰਦਾ ਹੈ? ਕੀ ਰਾਜੇ ਨੇ ਆਪਣੀ ਤਾਕਤ ਨਾਲ ਲੋਕਾਂ ਉੱਤੇ ਰਾਜ ਕਰਨਾ ਹੁੰਦਾ ਹੈ? ਕੀ ਰਾਜੇ ਨੇ ਆਪਣੀ ਐਸ਼ ਪ੍ਰਸਤੀ ਕਾਇਮ ਰੱਖਣ ਲਈ ਰਾਜ ਕਰਨਾ ਹੁੰਦਾ ਹੈ? ਤੇ ਬਾਬਾ ਇਹ ਆਖਦਾ ਸਾਡੇ ਕੰਨੀਂ ਦੇਖਣ ਲੱਗਾ ਤੇ ਕੁਝ ਚਿਰ ਮਗਰੋਂ ਆਪ ਹੀ ਬੋਲਿਆ, ਅਸਲ ਵਿੱਚ ਰਾਜੇ ਨੇ ਪ੍ਰਜਾ ਦੇ ਦਿਲਾਂ ਉੱਤੇ ਰਾਜ ਕਰਨਾ ਹੁੰਦਾ ਹੈ।
ਪ੍ਰਜਾ ਕਿਸੇ ਰਾਜ ਦੇ ਤਖਤ ਉੱਤੇ ਬੈਠੇ ਤੋਂ ਭੈ ਨਾ ਖਾਵੇ, ਸਗੋਂ ਰਾਜਾ ਪ੍ਰਜਾ ਨੂੰ ਆਪਦਾ ਹਿਤੈਸ਼ੀ ਜਾਪੇ। ਪ੍ਰਜਾ ਨੂੰ ਆਪਣੀ ਕੋਈ ਦੁੱਖ ਤਕਲੀਫ ਰਾਜੇ ਕੋਲ ਕਹਿਣ ਤੋਂ ਝਿਜਕ ਨਾ ਹੋਵੇ। ਪ੍ਰਜਾ ਨੂੰ ਕਹਿਣਾ ਵੀ ਕਿਉਂ ਪਵੇ, ਰਾਜਾ ਲੋਕਾਂ ਦੀਆਂ ਮੁਸੀਬਤਾਂ ਤੋਂ ਆਪ ਜਾਣੂ ਹੋਵੇ। ਰਾਜਾ ਪ੍ਰਜਾ ਤੋਂ ਕਰ ਲਵੇ ਤਾਂ ਐਵੇਂ ਜਿਵੇਂ ਮੱਖੀ ਫੁੱਲ ਤੋਂ ਰਸ ਲੈਂਦੀ ਹੈ। ਪ੍ਰਜਾ ਨੂੰ ਕਿਸੇ ਤਰ੍ਹਾਂ ਦਾ ਭਾਰ ਨਾ ਮਹਿਸੂਸ ਹੋਵੇ। ਬਾਬਾ ਅਜੇ ਬੋਲ ਰਿਹਾ ਸੀ ਕਿ ਮੇਰਾ ਧਿਆਨ ਇੱਕ ਬਜ਼ੁਰਗ ਸਿੰਘ ਵੱਲ ਚਲਾ ਗਿਆ, ਜੋ ਅੱਖਾਂ ਵਿੱਚੋਂ ਅੱਥਰੂ ਪੂੰਝ ਰਿਹਾ ਸੀ। ਬਾਬਾ ਭੰਗੂ ਬੋਲ ਹੀ ਰਿਹਾ ਸੀ ਕਿ ਉਹ ਅੱਥਰੂ ਵਹਾਉਂਦਾ ਬਾਬਾ ਇੱਕਦਮ ਬੋਲਿਆ, ਰਾਜਾ ਗਰੀਬ ਮੋਚੀ ਦੀ ਪੰਡ ਸਿਰ ਧਰ ਕੇ ਉਸਦੇ ਘਰ ਛੱਡ ਕੇ ਆਏ। ਰਾਜਾ ਵੱਟੇ ਮਾਰਦੇ ਬਾਲਾਂ ਨੂੰ ਸੋਨੇ ਦੀਆਂ ਮੋਹਰਾਂ ਵੰਡੇ। ਰਾਜੇ ਦਾ ਪੈਰਾਂ ਨਾਲ ਛੁਹਾ ਕੇ ਲੋਹੇ ਦੇ ਤਵੇ ਸੋਨੇ ਦੇ ਹੋ ਜਾਣ ਤੇ ਉਹ ਫਿਰ ਭੁੱਬਾਂ ਮਾਰ ਰੋਣ ਲੱਗਾ। ਰੋਂਦਾ ਹੋਇਆ ਬਜ਼ੁਰਗ ਬਾਬਾ ਮੇਰੇ ਸੁਪਨਿਆਂ ਵਿੱਚ ਆਉਂਦੀਆਂ ਗੱਲਾਂ ਕਰ ਰਿਹਾ ਸੀ। ਗੱਲ ਮੇਰੇ ਹਿਸਾਬ ਵਿੱਚ ਨਹੀਂ ਆ ਰਹੀ ਸੀ। ਕੀ ਇਸ ਬਾਬੇ ਨੂੰ ਵੀ ਇਹੋ ਸੁਪਨੇ ਆਉਂਦੇ ਹੋਣਗੇ? ਕਿ ਸੱਚਮੁੱਚ ਕਦੇ ਇਸ ਤਰ੍ਹਾਂ ਦਾ ਰਾਜ ਹੋਇਆ ਹੋਵੇਗਾ? ਕੀ ਮੇਰਾ ਤੇ ਇਸ ਬਾਪੂ ਦਾ ਆਪਸ ਵਿੱਚ ਕੋਈ ਸੰਬੰਧ ਹੈ? ਇਹ ਸਵਾਲ ਮੇਰੇ ਅੰਦਰ ਚੱਲ ਰਹੇ ਸਨ। ਮਹਾਰਾਜ ਭਲੀ ਕਰੇ। ਆਖਦਿਆਂ ਬਾਬੇ ਭੰਗੂ ਨੇ ਕਥਾ ਅੱਗੇ ਤੋਰੀ। ਰਾਮਗੜ੍ਹੀਏ ਸਰਦਾਰਾਂ ਨੇ ਚਾਰ ਵੱਡੀਆਂ ਤੋਪਾਂ ਆਪਣੇ ਕਬਜ਼ੇ ਵਿੱਚ ਲੈ ਲਈਆਂ। ਹੁਣ ਉਹ ਨੇ ਲਾਲ ਕਿਲ੍ਹੇ ਦੇ ਉਸ ਤਖਤ ਅੱਗੇ ਖਲੋਤੇ ਸਨ ਜਿਸ ਸਿੱਲ੍ਹ ਉੱਤੇ ਬੈਠ ਬਾਦਸ਼ਾਹ ਫੁਰਮਾਨ ਜਾਰੀ ਕਰਿਆ ਕਰਦੇ ਸਨ। ਚਾਹੁੰਦਾ ਤਾਂ ਮੈਂ ਇਹ ਹਾਂ ਕਿ ਇਸ ਤਖਤ ਨੂੰ ਪੁੱਟ ਕੇ ਜਮਨਾ ਵਿੱਚ ਰੋੜ੍ਹ ਦਿਆਂ ਤੇ ਜਾਂ ਇਸ ਦੇ ਟੁਕੜੇ-ਟੁਕੜੇ ਕਰਕੇ ਚਾਂਦਨੀ ਚੌਕ ਵਿਖੇ ਉਸਾਰੇ ਜਾਣ ਵਾਲੇ ਨੌਵੇਂ ਪਾਤਸ਼ਾਹ ਜੀ ਦੇ ਅਸਥਾਨ ਦੀਆਂ ਨੀਹਾਂ ਵਿੱਚ ਪਾ ਦਿਆਂ, ਪਰ ਨਹੀਂ, ਇਸ ਨਾਲ ਇਹ ਸੰਗਤ ਨੂੰ ਬਹੁਤੀ ਦੇਰ ਚੇਤਾ ਨਹੀਂ ਰਹੇਗਾ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਘੋੜੇ ਤੇ ਸਵਾਰ ਮੁਗਲੀਆ ਤਖਤ ਅੱਗੇ ਖਲੋਤੇ ਸਨ। ਫਿਰ ਤੁਹਾਡਾ ਕੀ ਇਰਾਦਾ ਹੈ ਸਰਦਾਰ ਜੱਸਾ ਸਿੰਘ ਜੀ? ਨਾਲ ਖਲੋਤੇ ਸਿੰਘ ਨੇ ਪੁੱਛਿਆ। ਇਰਾਦਾ ਤਾਂ ਮੇਰਾ ਇਹ ਹੈ ਕਿ ਇਸ ਤਖਤ ਨੂੰ ਕੈਦ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਲੈ ਜਾਵਾਂ। ਕੈਦ ਕਰਕੇ? ਹਾਂ, ਸੰਗਲਾਂ ਵਿੱਚ ਨੂੜ ਕੇ। ਤੇ ਉੱਥੇ ਅਸੀਂ ਇਸ ਨੂੰ ਕਿੱਥੇ ਰੱਖਾਂਗੇ? ਆਪਣੇ ਬੁੰਗੇ ਵਿੱਚ? ਬੁੰਗੇ ਰਾਮਗੜ੍ਹੀਏ ਵਿੱਚ? ਉਸੇ ਤਰ੍ਹਾਂ ਸੰਗਲਾਂ ਵਿੱਚ ਨੂੜ ਕੇ ਬੁੰਗੇ ਦੀ ਹੇਠਲੀ ਮੰਜ਼ਿਲ ਵਿੱਚ ਕੈਦ ਕਰਾਂਗੇ ਤਾਂ ਕਿ ਰਹਿੰਦੀ ਦੁਨੀਆ ਤੱਕ ਲੋਕ ਦੇਖਣ ਕਿ ਦਿੱਲੀ ਦਾ ਤਖਤ ਅਕਾਲ ਜੀ ਦੇ ਤਖਤ ਨਾਲੋਂ ਨੀਵਾਂ ਹੈ। ਸਰਦਾਰ ਬੋਲਦਾ ਹੋਇਆ ਜੋਸ਼ ਵਿੱਚ ਆ ਰਿਹਾ ਸੀ। ਰਾਮਗੜ੍ਹੀਏ ਸਰਦਾਰਾਂ ਨੇ ਇਸੇ ਤਰ੍ਹਾਂ ਕੀਤਾ। ਉਹਨਾਂ ਤਖਤ ਦੀ ਉਹ ਸਿੱਲ੍ਹ ਉਖਾੜੀ ਜਿਸ ਉੱਤੇ ਬਾਦਸ਼ਾਹ ਬਹਿੰਦੇ ਸਨ ਤੇ ਨਾਲ ਹੀ ਉਸ ਉੱਪਰ ਉਸਾਰੀ ਸੰਗਮਰਮਰ ਦੀ ਛੱਤ ਦੀ ਓਟ ਲਈ ਖਲੋਤੇ ਚੁਤਾਲੀ ਥੰਮ੍ਹ ਵੀ ਉਖਾੜ ਲਏ। ਇਹ ਸਭ ਕਰਦਿਆਂ ਸਿੰਘ ਬਿਲਕੁਲ ਉਸੇ ਰੋਮ ਵਿੱਚ ਸਨ ਜਦ ਉਹਨਾਂ ਗਧਿਆਂ ਨਾਲ ਸਰਹੰਦ ਵਿੱਚ ਹਲ ਵਾਹੇ ਸਨ ਤੇ ਹੇਠਲੀ ਉੱਤੇ ਕਰ ਦਿੱਤੀ ਸੀ। ਇਹ ਸਭ ਉਹਨਾਂ ਗੱਡਿਆਂ ਉੱਤੇ ਲੱਦ ਲਿਆ ਤੇ ਅੰਮ੍ਰਿਤਸਰ ਸਾਹਿਬ ਨੂੰ ਚੱਲ ਪਏ। ਉਹਨਾਂ ਦਿੱਲੀ ਮਾਰ ਲਈ ਸੀ ਤੇ ਸੰਕੇਤਕ ਰੂਪ ਵਿੱਚ ਦੇਖਿਆਂ ਇਹ ਮਾਰ ਸਦੀਆਂ ਤੀਕ ਯਾਦ ਰਹਿਣੀ ਸੀ। ਇਹ ਸਿੰਘ ਕੀ ਲਿਜਾ ਰਹੇ ਨੇ ਸੰਗਲਾਂ ਵਿੱਚ ਨੂੜ ਕੇ? ਦਿੱਲੀ ਵਾਸੀ ਬੜੀ ਉਤਸੁਕਤਾ ਨਾਲ ਇਹਨਾਂ ਗੱਡਿਆਂ ਦੇ ਕਾਫਲੇ ਨੂੰ ਦੇਖ ਰਹੇ ਸਨ। ਕਿਸੇ ਦੇ ਸਮਝ ਨਹੀਂ ਆ ਰਿਹਾ ਕਿ ਇਹ ਪੱਥਰ ਦੀ ਸਿੱਲ੍ਹ ਸੰਗਲਾਂ ਵਿੱਚ ਕਿਉਂ ਬੰਨ੍ਹੀ ਹੋਈ ਹੈ। ਸ਼ਾਇਦ ਇਸ ਵਿੱਚ ਕੋਈ ਹੀਰੇ ਮੋਤੀ ਜੜੇ ਹੋਣ। ਦਿੱਲੀ ਦੇ ਆਮ ਵਾਸੀ ਕਿਹੜਾ ਕਦੇ ਲਾਲ ਕਿਲ੍ਹੇ ਦੀ ਇਸ ਖਾਸ ਥਾਂ ਤੱਕ ਪਹੁੰਚੇ ਸਨ, ਸੋ ਉਹਨਾਂ ਨੇ ਇਹੀ ਕਿਆਸ ਲਾਏ।
ਸ਼ਾਇਦ ਨਹੀਂ ਹਜ਼ੂਰ, ਜ਼ਰੂਰ ਇਹ ਬਹੁਤ ਕੀਮਤੀ ਹੋਏਗੀ, ਇੱਕ ਹੋਰ ਸਥਾਨਕ ਵਾਸੀ ਬੋਲਿਆ। ਸਰਦਾਰ ਜੱਸਾ ਸਿੰਘ ਗੱਡੀਆਂ ਸਮੇਤ ਚਾਂਦਨੀ ਚੌਕ ਪਹੁੰਚਿਆ ਤੇ ਬੋਹੜ ਹੇਠ ਬਣੇ ਥੜ੍ਹੇ ਕੋਲ ਹੱਥ ਜੋੜ ਖਲੋ ਗਿਆ। ਸਿੱਲ੍ਹ ਉਸਨੇ ਥੜ੍ਹੇ ਦੇ ਪੈਰਾਂ ਵਿੱਚ ਰਖਵਾ ਦਿੱਤੀ ਤੇ ਬੋਲਿਆ, ਹੇ ਨੌਵੇਂ ਪਾਤਸ਼ਾਹ, ਵੈਰਾਗ ਦੇ ਪਰਬਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਦੇ ਖਾਲਸੇ ਨੇ ਆਪ ਜੀ ਦੀ ਮਿਹਰ ਨਾਲ ਉਹਨਾਂ ਸ਼ਾਹੀ ਤਖਤਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਹੈ ਜੋ ਜ਼ੁਲਮੀ ਫੁਰਮਾਨ ਜਾਰੀ ਕਰਦੇ ਸਨ। ਇਹ ਸਿਰਫ ਤਖਤ ਨਹੀਂ ਪੁੱਟਿਆ ਗਿਆ ਸਤਿਗੁਰ ਜੀਓ, ਆਪ ਜੀ ਦੇ ਫੁਰਮਾਨ ਸੱਚ ਹੋਏ ਨੇ ਤੇ ਮੁਗਲੀਆ ਸਲਤਨਤ ਦੀ ਜੜ੍ਹ ਪੁੱਟੀ ਗਈ ਹੈ। ਮਿਹਰ ਕਰਨਾ ਪਾਤਸ਼ਾਹ ਜੀ, ਤਾਕਤ ਬਖਸ਼ਣਾ ਤਾਂ ਕਿ ਆਪ ਜੀ ਦਾ ਖਾਲਸਾ ਸਮੁੱਚੀ ਧਰਤੀ ਤੋਂ ਲੋਕਾਈ ਦਾ ਲਹੂ ਪੀਣ ਵਾਲੇ ਜ਼ਾਲਮ ਰਾਜਿਆਂ ਦੀ ਜੜ੍ਹ ਪੁੱਟ ਦੇਵੇ। ਸਰਦਾਰ ਜੱਸਾ ਸਿੰਘ ਤੇ ਸਾਥੀਆਂ ਨੇ ਉਹ ਸਿੱਲ੍ਹ ਅੰਮ੍ਰਿਤਸਰ ਸਾਹਿਬ ਲਿਆਂਦੀ ਤੇ ਉਸ ਨੂੰ ਰਾਮਗੜ੍ਹੀਆ ਬੁੰਗੇ ਵਿੱਚ ਲੈ ਗਏ। ਉਸੇ ਤਰ੍ਹਾਂ ਸੰਗਲਾਂ ਵਿੱਚ ਨੂੜੀ ਹੋਈ ਸਿੱਲ੍ਹ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਬੁੰਗੇ ਤੋਂ ਬਹੁਤ ਨੀਵੀਂ ਕਰਕੇ ਰੱਖੀ ਗਈ। ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਸਦੀਆਂ ਤੀਕ ਇਹ ਚੇਤੇ ਰੱਖਣਗੀਆਂ ਕਿ ਉਹਨਾਂ ਦੇ ਪੁਰਖਿਆਂ ਨੇ ਲਾਲ ਕਿਲ੍ਹੇ ਦਾ ਤਖਤ ਕਿਵੇਂ ਅਕਾਲ ਜੀ ਦੇ ਤਖਤ ਅੱਗੇ ਨਿਵਾਇਆ। ਕੈਦ ਕੀਤੀ ਹੋਈ ਇਹ ਸਿੱਲ੍ਹ ਰਹਿੰਦੀ ਦੁਨੀਆ ਤੀਕ ਦਰਬਾਰ ਸਾਹਿਬ ਤੋਂ ਨੀਵੀਂ ਪਈ ਰਹੇਗੀ। ਰਾਮਗੜ੍ਹੀਆ ਸਰਦਾਰ ਦੇ ਮਨ ਦੀ ਗੱਲ ਹੋ ਗਈ ਸੀ ਤੇ ਉਹ ਬਹੁਤ ਖੁਸ਼ ਸੀ। ਉਸ ਨੂੰ ਦਿੱਲੀ ਤੋਂ ਨਾ ਤਾਂ ਨਜ਼ਰਾਨੇ ਚਾਹੀਦੇ ਸਨ, ਨਾ ਹੀ ਕੋਈ ਰਾਜ ਭਾਗ ਦੀ ਲਾਲਸਾ ਸੀ। ਉਸਨੇ ਤਾਂ ਦਿੱਲੀ ਸਦਾ ਲਈ ਖਾਲਸੇ ਦੇ ਚਰਨਾਂ ਵਿੱਚ ਨਿਵਾ ਦਿੱਤੀ। ਸ਼ਾਹੀ ਕਿਲ੍ਹੇ ਦੇ ਤਖਤ ਦੀ ਇਹ ਸਿੱਲ੍ਹ ਪਰਕਰਮਾ ਵਿੱਚ ਲੰਘਦੀ ਸੰਗਤ ਦੇ ਪੈਰਾਂ ਤੋਂ ਵੀ ਨੀਵੀਂ ਪਈ ਹੋਈ ਸੀ ਤੇ ਇਹ ਉਸ ਲਈ ਮਾਣ ਵਾਲੀ ਗੱਲ ਸੀ। ਤੇ ਉਧਰ ਦਿੱਲੀ ਵਿੱਚ ਸਿੰਘਾਂ ਦੇ ਲਾਲ ਕਿਲ੍ਹੇ ਪਹੁੰਚਣ ਦੀ ਖਬਰ ਸੁਣਦੇ ਸਾਰ ਹੀ ਸ਼ਾਹ ਆਲਮ ਆਪਣੇ ਖਾਸ ਦਰਬਾਰੀਆਂ ਨਾਲ ਲਾਲ ਕਿਲ੍ਹੇ ਦੀਆਂ ਖੁਫੀਆ ਗੁਪਤ ਠਾਰਾਂ ਉੱਤੇ ਜਾ ਕੇ ਲੁਕ ਗਿਆ ਸੀ। ਉਹ ਹੁਣ ਕਿਸੇ ਤਰ੍ਹਾਂ ਖਾਲਸੇ ਤੋਂ ਆਪਣੀ ਜਾਨ ਬਖਸ਼ਵਾਉਣੀ ਚਾਹੁੰਦੇ ਸਨ ਤੇ ਉਸ ਲਈ ਗੋਂਦਾਂ ਗੁੰਦ ਰਹੇ ਸਨ। ਧੰਨਵਾਦ।